ਪੰਜਾਬ ਕੈਬਨਿਟ ਦੀ ਮੀਟਿੰਗ 'ਚ ਵਿਧਾਨ ਸਭਾ ਦੇ ਮੌਨਸੂਨ ਇਜਲਾਸ ਦੀਆਂ ਤਾਰੀਖਾਂ ਤੇ ਲੱਗੀ ਮੋਹਰ। 3 ਦਿਨ ਦਾ ਹੋਵੇਗਾ ਸੈਸ਼ਨ। 2 ਤੋਂ 4 ਸਤੰਬਰ ਤੱਕ ਹੋਵੇਗਾ ਪੰਜਾਬ ਵਿਧਾਨ ਸਭਾ ਦਾ ਇਜਲਾਸ। ਪੰਜਾਬ ਕੈਬਨਿਟ ਵੱਲੋਂ ਪੰਜਾਬ ਫਾਇਰ ਸੇਫਟੀ ਐਕਟ 'ਚ ਸੋਧ ਤੇ ਮੋਹਰ। ਫਾਇਰ ਸੇਫਟੀ ਐਨਓਸੀ ਦੀ ਮਿਆਦ ਵਧਾਏ ਜਾਣ ਨੂੰ ਮਨਜ਼ੂਰੀ। 1 ਸਾਲ ਦੀ ਥਾਂ ਹੁਣ 3 ਸਾਲ ਲਈ ਹੋਵੇਗੀ ਐਨਓਸੀ। ਫਾਇਰ ਸੇਫਟੀ ਵਿਭਾਗ 'ਚ ਮਹਿਲਾਵਾਂ ਨੂੰ ਭਰਤੀ 'ਚ ਰਿਆਇਤ ਦਾ ਵੀ ਫੈਸਲਾ। ਫੈਮਿਲੀ ਕੋਰਟ 'ਚ ਕਾਉਂਸਲਰ ਦਾ ਭੱਤਾ 600 ਰੁਪਏ ਪ੍ਰਤੀ ਦਿਨ ਕਰਨ ਨੂੰ ਕੈਬਨਿਟ ਨੇ ਦਿੱਤੀ ਮਨਜ਼ੂਰੀ। 75 ਰੁਪਏ ਤੋਂ ਵਧਾ ਕੇ 600 ਰੁਪਏ ਪ੍ਰਤੀ ਦਿਨ ਕੀਤਾ ਗਿਆ ਭੱਤਾ। ਪੰਜਾਬ ਦੀ ਪਹਿਲੀ ਸਪੋਰਟਸ ਪਾਲਿਸੀ ਨੂੰ ਦਿੱਤੀ ਗਈ ਮਨਜ਼ੂਰੀ। ਮੈਡਲ ਜੇਤੂ ਖਿਡਾਰੀਆਂ ਲਈ 500 ਅਸਾਮੀਆਂ ਦਾ ਕਾਡਰ ਕੀਤਾ ਜਾਵੇਗਾ ਸਥਾਪਿਤ। ਕਾਡਰ 'ਚ ਹੋਣਗੇ 460 ਕੋਚ ਅਤੇ ਸੀਨੀਅਰ ਕੋਚ, 40 ਅਸਾਮੀਆਂ ਡਿਪਟੀ ਡਾਇਰੈਕਟਰਾਂ ਦੀਆਂ। ਅਕਾਲੀ ਦਲ ਨੂੰ ਵੱਡਾ ਝਟਕਾ। ਬੰਗਾ ਤੋਂ ਮੌਜੂਦਾ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਆਮ ਆਦਮੀ ਪਾਰਟੀ 'ਚ ਸ਼ਾਮਲ। ਸੀਐਮ ਮਾਨ ਬੋਲੇ, ਸਾਡੀ ਪਾਰਟੀ ਨੂੰ ਮਿਲੀ ਹੋਰ ਮਜ਼ਬੂਤੀ। ਅਕਾਲੀ ਦਲ ਦਾ ਡਾਕਟਰ ਸੁਖਵਿੰਦਰ ਸੁੱਖੀ ਤੇ ਪਲਟਵਾਰ। ਪਾਰਟੀ ਨੇ ਡਾਕਟਰ ਸੁੱਖੀ ਨੂੰ ਦਿੱਤਾ ਪੂਰਾ ਮਾਣ ਸਨਮਾਨ। ਆਪ ਦੂਜੀਆਂ ਪਾਰਟੀਆਂ 'ਚ ਕਰ ਰਹੀ ਭੰਨਤੋੜ। ਐਨਐਚਏਆਈ ਦੇ ਪ੍ਰੋਜੈਕਟਾਂ 'ਚ ਦੇਰੀ ਤੇ ਨਿਤਿਨ ਗਡਕਰੀ ਨੂੰ ਸੀਐਮ ਮਾਨ ਦਾ ਜਵਾਬ। ਕਿਹਾ, ਕਾਨੂੰਨ ਵਿਵਸਥਾ ਨਹੀਂ, ਜ਼ਮੀਨ ਦੀ ਕੀਮਤ ਦਾ ਹੈ ਰੌਲਾ। ਕੇਂਦਰ ਪੈਸੇ ਠੀਕ ਦੇਵੇ ਤਾਂ ਹੱਲ ਹੋ ਜਾਵੇਗਾ ਮਸਲਾ। ਨਵੇਂ ਗਵਰਨਰ ਵੱਲੋਂ ਪੰਜਾਬ ਦੇ ਅਫਸਰਾਂ ਨਾਲ ਮੀਟਿੰਗ ਤੇ ਨਵਾਂ ਵਿਵਾਦ। ਅਕਾਲੀ ਦਲ ਨੇ ਚੁੱਕੇ ਸਵਾਲ। ਕਿਹਾ, ਪੰਜਾਬ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਾਰਨ ਵੱਧ ਰਿਹਾ ਕੇਂਦਰ ਦਾ ਦਖਲ, ਸੂਬਾ ਸਰਕਾਰ ਦੇਵੇ ਧਿਆਨ। ਅਕਾਲੀ ਦਲ ਬਾਗੀ ਧੜੇ ਦੇ ਐਸਜੀਪੀਸੀ ਮੈਂਬਰਾਂ ਨੇ ਜਥੇਦਾਰ ਨਾਲ ਕੀਤੀ ਮੁਲਾਕਾਤ, ਸੌਂਪਿਆ ਮੰਗ ਪੱਤਰ। ਕਿਹਾ, ਗੁਨਾਹਗਾਰਾਂ ਨੂੰ ਰਾਜਸੀ ਤੇ ਧਾਰਮਿਕ ਅਗਵਾਈ ਤੋਂ ਕੀਤਾ ਜਾਵੇ ਪਾਸੇ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਹਾਲੇ ਜ਼ਮਾਨਤ ਨਹੀਂ। ਸੁਪਰੀਮ ਕੋਰਟ ਨੇ ਫੌਰੀ ਰਾਹਤ ਦੇਣ ਤੋਂ ਕੀਤਾ ਇਨਕਾਰ। ਸੀਬੀਆਈ ਨੂੰ ਜਾਰੀ ਕੀਤਾ ਨੋਟਿਸ। 23 ਅਗਸਤ ਨੂੰ ਹੋਵੇਗੀ ਅਗਲੀ ਸੁਣਵਾਈ। ਸਾਬਕਾ ਸੀਐਮ ਬੇਅੰਤ ਸਿੰਘ ਕਤਲਕਾਂਡ ਦੇ ਮੁਲਜ਼ਮ ਗੁਰਮੀਤ ਸਿੰਘ ਨੂੰ ਮਿਲੀ ਜ਼ਮਾਨਤ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ ਦਿੱਤੀ ਬੇਲ। ਗੁਰਮੀਤ ਸਿੰਘ ਨੇ ਪ੍ਰੀ ਮੈਚੁਰ ਰਿਲੀਜ਼ ਦੀ ਅਰਜ਼ੀ ਤੇ ਫੈਸਲਾ ਹੋਣ ਤੱਕ ਮੰਗੀ ਸੀ ਜ਼ਮਾਨਤ। ਸਿੱਪੀ ਸਿੱਧੂ ਕਤਲਕਾਂਡ 'ਚ ਮੁਲਜ਼ਮ ਕਲਿਆਣੀ ਸਿੰਘ ਦੀਆਂ ਵਧੀਆਂ ਮੁਸ਼ਕਲਾਂ। ਤੀਜੇ ਚਸ਼ਮਦੀਦ ਰਾਜਨਬੀਰ ਸਿੰਘ ਦੀ ਹੋਈ ਗਵਾਹੀ। ਗਵਾਹ ਨੇ ਕਲਿਆਣੀ ਸਿੰਘ ਦੀ ਪਹਿਚਾਣ ਕਰਕੇ ਦਿੱਤੇ ਬਿਆਨ। ਹੁਣ ਦੋਹਾਂ ਪਤੀ ਪਤਨੀ ਤੋਂ 17 ਅਗਸਤ ਨੂੰ ਹੋਵੇਗੀ ਪੁੱਛਗਿੱਛ। ਭਗਵਾਨ ਵਾਲਮੀਕੀ ਟਿੱਪਣੀ ਮਾਮਲੇ 'ਚ ਅਦਾਕਾਰ ਰਾਣਾ ਜੰਗ ਬਹਾਦਰ ਨੂੰ ਰਾਹਤ। ਹਾਈ ਕੋਰਟ ਨੇ 2 FIRs ਕੀਤੀਆਂ ਖਾਰਜ। ਰਾਣਾ ਜੰਗ ਬਹਾਦਰ ਤੇ ਇੱਕ ਇੰਟਰਵਿਊ ਦੌਰਾਨ ਟਿੱਪਣੀ ਕਰਨ ਦੇ ਸਨ ਇਲਜ਼ਾਮ। ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕੀਤੀ ਮੀਟਿੰਗ, ਲੋਕਾਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਾਸਤੇ ਵੋਟ ਬਣਵਾਉਣ ਦੀ ਕੀਤੀ ਅਪੀਲ। ਕਿਹਾ, ਸਿੱਖਾਂ ਦੇ ਘਟ ਰਹੇ ਵੋਟ ਅੰਕੜੇ ਤੋਂ ਬਾਅਦ ਜਾਗਰੂਕ ਹੋਣ ਦੀ ਲੋੜ। ਕੋਲਕਾਤਾ ਮਾਮਲੇ ਨੂੰ ਲੈ ਕੇ ਡਾਕਟਰਾਂ ਦੀ ਹੜਤਾਲ ਜਾਰੀ। ਚੰਡੀਗੜ੍ਹ ਪੀਜੀਆਈ 'ਚ ਵੀ ਸਟ੍ਰਾਈਕ ਤੇ ਰੈਜ਼ੀਡੈਂਟ ਡਾਕਟਰ। ਪੰਜਾਬ ਦੇ ਸਰਕਾਰੀ ਹਸਪਤਾਲਾਂ 'ਚ ਵੀ ਹੜਤਾਲ।
ਆਜ਼ਾਦੀ ਦਿਹਾੜੇ ਨੂੰ ਲੈ ਕੇ ਦੇਸ਼ ਭਰ 'ਚ ਵਧਾਈ ਗਈ ਸੁਰੱਖਿਆ। ਪੰਜਾਬ ਅਤੇ ਚੰਡੀਗੜ੍ਹ 'ਚ ਵੀ ਸੁਰੱਖਿਆ ਸਖਤ, ਆਉਣ ਜਾਣ ਵਾਲਿਆਂ ਦੀ ਕੀਤੀ ਜਾ ਰਹੀ ਚੈਕਿੰਗ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹਰ ਘਰ ਤਿਰੰਗਾ ਅਭਿਆਨ ਤਹਿਤ ਫਹਿਰਾਇਆ ਤਿਰੰਗਾ। ਦਿੱਲੀ 'ਚ ਆਪਣੀ ਰਿਹਾਇਸ਼ ਤੇ ਲਹਿਰਾਇਆ ਝੰਡਾ, ਨਾਇਕਾਂ ਨੂੰ ਕੀਤਾ ਯਾਦ। ਹਰਿਆਣਾ ਦੇ ਸੀਐਮ ਨਾਇਬ ਸੈਣੀ ਨੇ ਸੰਤ ਕਬੀਰ ਕੁਟੀਰ ਤੇ ਲਹਿਰਾਇਆ ਤਿਰੰਗਾ। ਹਰ ਘਰ ਤਿਰੰਗਾ ਯੋਜਨਾ ਦੇ ਤਹਿਤ ਮੁੱਖ ਮੰਤਰੀ ਨਿਵਾਸ ਤੇ ਫਹਿਰਾਇਆ ਝੰਡਾ। ਕਿਹਾ, ਇਹ ਤਿਰੰਗਾ ਸਾਡੇ ਵੀਰ ਸ਼ਹੀਦਾਂ ਦੇ ਮਾਣ ਸਨਮਾਨ ਦਾ ਪ੍ਰਤੀਕ। ਇੰਡੀਅਨ ਕੋਸਟ ਗਾਰਡ ਨੇ ਲਹਿਰਾਇਆ ਤਿਰੰਗਾ, ਪਾਣੀ ਦੇ ਅੰਦਰ ਫਹਿਰਾਇਆ ਤਿਰੰਗਾ। ਬੇਹੱਦ ਖੂਬਸੂਰਤ ਤਰੀਕੇ ਨਾਲ ਪਾਣੀ ਅੰਦਰ ਕੀਤਾ ਪ੍ਰਦਰਸ਼ਨ। ਏਜੀਟੀਐਫ ਨੇ ਕਤਲ 'ਚ ਲੋੜੀਂਦੇ 5 ਮੁਲਜ਼ਮਾਂ ਨੂੰ ਕੀਤਾ ਕਾਬੂ। ਕਈ ਅਪਰਾਧਕ ਵਾਰਦਾਤਾਂ 'ਚ ਸ਼ਾਮਲ ਸਨ ਮੁਲਜ਼ਮ, 5 ਪਿਸਤੌਲ ਤੇ ਕਾਰਤੂਸ ਬਰਾਮਦ। ਮੋਗਾ ਦੇ ਨਿਹਾਲ ਸਿੰਘ ਵਾਲਾ 'ਚ ਫਾਇਰਿੰਗ ਕਰਨ ਵਾਲੇ 5 ਲੋਕਾਂ ਨੂੰ ਪੁਲਿਸ ਨੇ ਹਥਿਆਰਾਂ ਨਾਲ ਕੀਤਾ ਗ੍ਰਿਫਤਾਰ। ਮੋਟਰਸਾਈਕਲ ਪੈਰ ਤੇ ਚੜਾਉਣ ਨੂੰ ਲੈ ਕੇ ਹੋਇਆ ਸੀ ਵਿਵਾਦ, ਝਗੜੇ ਤੋਂ ਬਾਅਦ ਕੀਤੀ ਸੀ ਫਾਇਰਿੰਗ। ਲਹਿਰਾਗਾਗਾ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਲੁੱਟਾਂ ਖੋਹਾਂ ਕਰਨ ਵਾਲੇ 7 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਇੱਕ ਵਾਰਦਾਤ 'ਚ ਡਿਲੀਵਰੀ ਬੁਆਏ ਕੋਲੋਂ ਲੁੱਟੇ ਸਨ 4 ਪਾਰਸਲ ਤੇ 9000। ਦੂਜੀ ਵਾਰਦਾਤ 'ਚ ਸਕੂਲ ਤੇ ਹੌਜ਼ਰੀ ਦੀ ਦੁਕਾਨ 'ਚ ਚੋਰੀ ਨੂੰ ਦਿੱਤਾ ਸੀ ਅੰਜਾਮ। ਫਿਲੌਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਚਲਾਈ ਮੁਹਿੰਮ ਤਹਿਤ ਇੱਕ ਮਹਿਲਾ ਤੇ 4 ਨਸ਼ਾ ਤਸਕਰ ਕਾਬੂ। ਮੁਲਜ਼ਮਾਂ ਕੋਲੋਂ 12 ਗ੍ਰਾਮ ਹੈਰੋਇਨ ਤੇ 210 ਨਸ਼ੀਲੀਆਂ ਗੋਲੀਆਂ ਬਰਾਮਦ। ਹੁਸ਼ਿਆਰਪੁਰ ਦੇ ਸਿਵਲ ਹਸਪੀਟਲ 'ਚੋਂ ਨਸ਼ੇ ਕਰਦੇ ਮੁੰਡੇ ਦੀ ਵੀਡੀਓ ਆਈ ਸਾਹਮਣੇ। ਇੱਕ ਦਰਖਤ ਹੇਠਾਂ ਟੀਕਾ ਲਾਉਂਦਾ ਨਜ਼ਰ ਆਇਆ ਨੌਜਵਾਨ, ਨਸ਼ੇ 'ਚ ਧੁੱਤ ਦਿਖਾਈ ਦੇ ਰਿਹਾ ਨੌਜਵਾਨ। ਜਲੰਧਰ 'ਚ ਪੁਲਿਸ ਵਾਲੇ ਨੇ ਸਾਥੀ ਨਾਲ ਰਲ ਕੇ ਚੋਰੀ ਕੀਤੀ ਸਕੂਟੀ, ਸੜਕ ਕਿਨਾਰੇ ਖੜੀ ਬਾਈਕ ਚੋਰੀ ਕਰ ਹੋਏ ਫਰਾਰ। FIR ਦਰਜ ਕਰ ਦੋਹਾਂ ਨੂੰ ਕੀਤਾ ਗਿਆ ਗ੍ਰਿਫਤਾਰ। ਅੰਮ੍ਰਿਤਸਰ 'ਚ ਬਦਮਾਸ਼ਾਂ ਦੀ ਸ਼ਰੇਆਮ ਗੁੰਡਾਗਰਦੀ, ਗੱਡੀਆਂ ਦੀ ਕੀਤੀ ਭੰਨ ਤੋੜ। ਪੁਰਾਣੀ ਰੰਜਿਸ਼ ਕਾਰਨ ਵਾਰਦਾਤ ਨੂੰ ਦਿੱਤਾ ਅੰਜਾਮ। ਕੁਝ ਦਿਨ ਪਹਿਲਾਂ ਦੋ ਧਿਰਾਂ ਵਿਚਾਲੇ ਹੋਇਆ ਸੀ ਝਗੜਾ। ਫਿਰੋਜ਼ਪੁਰ ਦੇ ਪਿੰਡ ਲੱਖੋਕੇ 'ਚ ਲੁਟੇਰਿਆਂ ਨੇ ਘਰ ਨੂੰ ਬਣਾਇਆ ਨਿਸ਼ਾਨਾ। ਪਰਿਵਾਰ ਨੂੰ ਬੰਦੀ ਬਣਾ ਕੇ ਹਥਿਆਰਾਂ ਦੀ ਨੋਕ ਤੇ 9 ਲੱਖ ਕੈਸ਼ ਤੇ 15 ਤੋਲੇ ਸੋਨਾ ਲੁੱਟ ਕੇ ਫਰਾਰ। ਪਰਿਵਾਰ ਦੇ ਫੋਨ ਵੀ ਨਾਲ ਲੈ ਗਏ ਲੁਟੇਰੇ। ਸਮਾਣਾ 'ਚ ਰਾਹ ਜਾਂਦੀ ਔਰਤ ਤੋਂ ਸਨੈਚ ਕੀਤਾ ਮੋਬਾਈਲ। ਬਾਈਕ ਤੇ ਸਵਾਰ ਹੋ ਕੇ ਆਏ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਆਪਣੇ ਬੱਚੇ ਨੂੰ ਦਵਾਈ ਦਵਾ ਕੇ ਘਰ ਵਾਪਸ ਆ ਰਹੀ ਸੀ ਔਰਤ। ਫਰੀਦਕੋਟ 'ਚ ਨੌਜਵਾਨ ਨੇ ਸੜਕ ਵਿਚਾਲੇ ਸਾੜੀ ਬਾਈਕ, ਲੱਕੜ ਦੇ ਆਰੇ ਸਾਹਮਣੇ ਬਾਈਕ ਨੂੰ ਲਾਈ ਅੱਗ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਨੌਜਵਾਨ ਨੂੰ ਕੀਤਾ ਕਾਬੂ।
ਆਜ਼ਾਦੀ ਦਿਹਾੜੇ ਤੇ ਬਠਿੰਡਾ ਸ਼ਹਿਰ ਰਹੇਗਾ ਬੰਦ। ਸਰਕਾਰ ਦੁਆਰਾ ਬਣੀ ਪਾਰਕਿੰਗ 'ਚ ਟੋ ਵੈਨ ਦੀ ਦਾਦਾਗਿਰੀ ਦੇ ਖਿਲਾਫ ਦੁਕਾਨਦਾਰ ਕਰਨਗੇ ਪ੍ਰਦਰਸ਼ਨ। ਟੋ ਵੈਨ ਨੂੰ ਬੰਦ ਕਰਨ ਦੀ ਮੰਗ ਕਰ ਰਹੇ ਨੇ ਲੋਕ। ਘੱਗਰ 'ਚ ਲਗਾਤਾਰ ਵਧ ਰਿਹਾ ਪਾਣੀ ਦਾ ਪੱਧਰ। ਹਿਮਾਚਲ 'ਚ ਮੀਂਹ ਪੈਣ ਕਾਰਨ ਵਧ ਰਿਹਾ ਪਾਣੀ ਦਾ ਸਤਰ। ਖਤਰੇ ਦੇ ਨਿਸ਼ਾਨ ਤੋਂ ਸਿਰਫ 4 ਫੁੱਟ ਥੱਲੇ ਵਗ ਰਿਹਾ ਘੱਗਰ। ਹਰਿਆਣਾ ਦੇ ਨੌਜਵਾਨ ਦੀ ਕੈਨੇਡਾ 'ਚ ਮੌਤ। 8 ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ ਨੋਮਿਤ ਗੋਸਵਾਮੀ। ਕੈਨੇਡਾ 'ਚ ਸਵਿਮਿੰਗ ਪੂਲ 'ਚ ਡੁੱਬਣ ਨਾਲ ਹੋਈ ਮੌਤ। ਕਰਨਾਲ ਦੇ ਅਰਜਨ ਨਗਰ ਦਾ ਰਹਿਣ ਵਾਲਾ ਸੀ ਨੋਮਿਤ। ਤਾਮਿਲਨਾਡੂ ਦੇ ਏਅਰਪੋਰਟ ਤੇ ਯਾਤਰੀ ਤੋਂ 1.5 ਕਰੋੜ ਦਾ ਸੋਨਾ ਬਰਾਮਦ। ਮਹਿਲਾ ਪੈਸੇਂਜਰ ਤੋਂ 2 ਕਿਲੋ 291 ਗ੍ਰਾਮ ਦੇ ਸੋਨੇ ਦੇ ਗਹਿਣੇ ਬਰਾਮਦ। ਮਹਿਲਾ ਨੂੰ ਗ੍ਰਿਫਤਾਰ ਕਰ ਨਿਆਇਕ ਹਿਰਾਸਤ 'ਚ ਭੇਜਿਆ। ਗੁਜਰਾਤ ਦੇ ਅਮਰੇਲੀ 'ਚ ਕੁੱਤਿਆਂ ਤੇ ਸ਼ੇਰਾਂ ਦਾ ਮੁਕਾਬਲਾ। ਦੋਵੇਂ ਗੁੱਸੇ 'ਚ ਇੱਕ ਦੂਜੇ ਤੇ ਟੁੱਟ ਕੇ ਪਏ। ਬਾਅਦ 'ਚ ਕੁੱਤਿਆਂ ਤੋਂ ਡਰ ਕੇ ਭੱਜੇ ਸ਼ੇਰ। ਆਉਣ ਵਾਲੇ 12 ਸਾਲਾਂ 'ਚ ਤੇਜ਼ੀ ਨਾਲ ਵਧੇਗੀ ਭਾਰਤ ਦੀ ਜਨਸੰਖਿਆ। 2036 'ਚ ਦੇਸ਼ ਦੀ ਆਬਾਦੀ 152 ਕਰੋੜ ਤੋਂ ਪਾਰ ਹੋਣ ਦੀ ਸੰਭਾਵਨਾ। ਕੇਂਦਰ ਨੇ ਰਿਪੋਰਟ 'ਚ ਦਿੱਤੇ ਅੰਕੜੇ। ਤੇ ਆਜ਼ਾਦੀ ਦਿਹਾੜੇ ਲਈ ਤਿਆਰੀਆਂ ਜਾਰੀ ਨੇ। ਮੀਂਹ ਦੇ ਵਿਚਾਲੇ ਰਿਹਰਸਲ ਹੋ ਰਹੀ ਹੈ। ਅੰਮ੍ਰਿਤਸਰ ਦੇ ਸਟੇਡੀਅਮ 'ਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਸਾਹਮਣੇ ਆਏ ਨੇ। ਦੱਸ ਦਈਏ ਕਿ ਆਜ਼ਾਦੀ ਦਿਹਾੜੇ ਦੇ ਲਈ ਸੁਰੱਖਿਆ ਸਖਤ ਹੈ, ਇਸ ਦੇ ਨਾਲ ਹੀ ਰਿਹਰਸਲ ਕੀਤੀ ਜਾ ਰਹੀ ਹੈ, ਪਰ ਭਾਰੀ ਮੀਂਹ ਵੀ ਪੈ ਰਿਹਾ ਹੈ, ਕਿਉਂਕਿ ਜਿਸ ਢੰਗ ਦੇ ਨਾਲ ਪੰਜਾਬ ਭਰ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਇਸ ਨੂੰ ਦੇਖਦਿਆਂ ਹੋਇਆਂ ਚਿੰਤਾ ਵੀ ਹੈ ਕਿ ਕੱਲ ਨੂੰ 15 ਅਗਸਤ ਲਈ ਜਦੋਂ ਇਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਨੇ, ਉਸ ਦੇ ਵਿਚਾਲੇ ਰਿਹਰਸਲ ਵੀ ਹੋ ਰਹੀ ਹੈ, ਮੀਂਹ ਵੀ ਪੈ ਰਿਹਾ, ਤਾਂ ਪੂਰਾ ਪ੍ਰਬੰਧ ਕਿਵੇਂ ਨੇਪਰੇ ਚੜੇਗਾ। ਤਸਵੀਰਾਂ ਅੰਮ੍ਰਿਤਸਰ ਦੇ ਸਟੇਡੀਅਮ ਦੀਆਂ ਦੇਖ ਰਹੇ ਹੋ, ਜਿੱਥੇ ਮੀਂਹ ਦੇ ਵਿਚਾਲੇ ਹੀ ਰਿਹਰਸਲ ਹੋਈ ਹੈ। 15 ਅਗਸਤ ਲਈ ਤਿਆਰੀਆਂ ਨੇ, ਮੀਂਹ ਦੇ ਵਿਚਾਲੇ ਰਿਹਰਸਲ ਹੋ ਰਹੀ ਹੈ। ਅੰਮ੍ਰਿਤਸਰ ਦੇ ਸਟੇਡੀਅਮ ਦੀਆਂ ਇਹ ਤਸਵੀਰਾਂ, ਤਿਰੰਗੇ ਦੇ ਨਾਲ ਸਜਾਇਆ 78ਵਾਂ ਆਜ਼ਾਦੀ ਦਿਹਾੜਾ ਅੰਮ੍ਰਿਤ ਮਹਾਉਤਸਵ ਜੋ ਮਨਾਇਆ ਜਾਣਾ ਹੈ।
ਤੁਸੀਂ ਦੇਖ ਸਕਦੇ ਹੋ ਕਿ ਜਿਸ ਥਾਂ ਤੇ ਕੱਲ 15 ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਦਾ ਸਮਾਗਮ ਹੋਣਾ ਹੈ, ਤਾਂ ਉੱਥੇ ਪੁਲਿਸ ਕਮਿਸ਼ਨਰ ਖੁਦ ਪਹੁੰਚੇ ਹੋਏ ਨੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ। ਪਰ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਮੌਸਮ ਇਹਨਾਂ ਸਮਾਗਮਾਂ ਦੇ ਵਿੱਚ ਇੱਕ ਅੜਚਨ ਜ਼ਰੂਰ ਬਣਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਕੱਲ ਸਵੇਰੇ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਤਿਰੰਗਾ ਝੰਡਾ ਇਸ ਥਾਂ ਤੇ ਲਹਿਰਾਇਆ ਜਾਣਾ ਹੈ, ਪੁਲਿਸ ਵੱਲੋਂ ਪਰੇਡ ਕੀਤੀ ਜਾਣੀ ਹੈ। ਤਾਂ ਉਸੇ ਹੀ ਵੱਖ-ਵੱਖ ਜਿਹੜੇ ਸਕੂਲ ਕਾਲਜ ਨੇ, ਉਹਨਾਂ ਦੀਆਂ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ, ਉਹਨਾਂ ਵੱਲੋਂ ਇੱਥੇ ਝਾਕੀਆਂ ਜਿਹੜੀਆਂ ਉਹ ਹਰ ਸਾਲ ਦੇ ਵਾਂਗ ਕੱਢੀਆਂ ਜਾਣੀਆਂ। ਪਰ ਮੌਸਮ ਤੁਸੀਂ ਦੇਖ ਸਕਦੇ ਹੋ ਕਿ ਤੇਜ਼ ਬਾਰਿਸ਼ ਜਿਹੜੀ ਹੈ ਉਹ ਹੋ ਰਹੀ ਹੈ। ਤਮਾਮ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਨੇ। ਤਾਂ ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ, ਤਾਂ ਉੱਥੇ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੈ ਕਿ ਕੱਲ ਜੇਕਰ ਇਹ ਬਰਸਾਤ ਇਸੇ ਤਰੀਕੇ ਦੇ ਨਾਲ ਜਾਰੀ ਰਹਿੰਦੀ ਹੈ ਤਾਂ ਕਿਸ ਢੰਗ ਦੇ ਨਾਲ ਜਿਹੜਾ ਕੱਲ ਦਾ ਸਮਾਗਮ ਹੈ ਉਸ ਨੂੰ ਨੇਪਰੇ ਚਾੜਿਆ ਜਾਣਾ। ਤਾਂ ਪਰ ਕਿਉਂਕਿ ਆਜ਼ਾਦੀ ਦਿਹਾੜਾ ਹੈ ਤਾਂ ਮੌਸਮ ਭਾਵੇਂ ਜਿਸ ਤਰ੍ਹਾਂ ਦਾ ਮਰਜ਼ੀ ਹੋਵੇ ਤਾਂ ਦੇ।